ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ। ਲੋ ਜੀ ਬਾਈ, ਅੱਜ ਹੈਗਾ ਲੰਗਰ ਦਾ ਆਪਣਾ ਤੀਜਾ ਦਿਨ ਤੇ ਆਖਰੀ ਦਿਨ। ਅੱਜ ਚਮਕੌਰ ਸਾਹਿਬ ਦਾ ਵੀ ਜੋੜ ਮੇਲੇ, ਸ਼ਹੀਦੀ ਜੋੜ ਮੇਲੇ ਦਾ ਆਖਰੀ ਦਿਨ, ਬਾਈ ਤਰੀਕ, ਬਾਈ ਦਸੰਬਰ ਬਾਈ। ਤੇ ਅੱਜ ਦੇ ਦਿਨ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਤੀਆਂ ਤੇ ਚਾਲੀ ਸਿੰਘਾਂ ਦੀਆਂ। ਅੱਜ ਜੰਗ ਹੋਈ ਸੀ ਬਾਈ ਤੇ ਤਿੰਨ ਸੌ ਇੱਕੀ ਸਾਲ ਪਹਿਲਾਂ ਸਤਾਰਾਂ ਸੌ ਚਾਰ ਈਸਵੀ ਨੂੰ, ਤੇ ਅੱਜ ਤਿੰਨ ਸੌ ਇੱਕੀ ਸਾਲ ਹੋ ਗਏ। ਤੇ ਮਹਾਰਾਜ ਦੀ ਕਿਰਪਾ ਨਾਲ ਤੀਆ ਦਿਨ ਆ ਬਾਈ, ਵਧੀਆ ਲੰਗਰ ਚੱਲ ਰਿਹਾ। ਤੇ ਸੇਵਾਦਾਰ ਵੀ ਵਧੀਆ ਬਾਈ, ਪੂਰੇ ਮੁੰਡੇ ਲੱਗੇ ਹੋਏ ਆ। ਤੇ ਅੱਜ ਕੱਲ ਬ੍ਰੈਡਾਂ ਦਾ ਤਾਂ ਅੱਜ ਬ੍ਰੈਡ ਪਕੌੜੇ ਪਕੌੜੇ ਵੀ ਕੱਢ ਲਏ ਆਪਾਂ ਨੇ। ਪਕੌੜੇ ਗੋਭੀ ਮਿਲ ਗਈ ਦੋ ਕੁਆਂਟਲ, ਆਪਾਂ ਨੇ ਗੋਭੀ ਦੇ ਵੀ ਪਕੌੜੇ ਕਰ ਲਏ ਆ ਤੇ ਨਾਲ ਦੀ ਨਾਲ ਬ੍ਰੈਡ ਆ।
ਚਲੋ ਹੋਰ ਦਿਖਾਉਣੇ ਤੁਹਾਨੂੰ ਜੀ।
ਬਾਕੀ ਸੰਗਤ ਬਹੁਤ ਜਾਂਦੀ ਆ ਹਨਾ ਚਮਕੌਰ ਸਾਹਿਬ ਨੂੰ। ਆ ਵੀ ਮੁੰਡਾ ਬੁਲਾਉਂਦਾ। ਉਹ ਗਲਾਸ ਕਿੱਧਰ ਆ?
ਮੇਰੇ ਕੋਲ ਆ ਵੀਰੇ, ਇੱਧਰ ਆ ਮੈਂ।
ਸੰਗਤ ਬਹੁਤ ਜਾਂਦੀ ਤੇ ਕਰਕੇ ਜੀ ਇਕੱਠ ਬਹੁਤ ਹੈ। ਹੈ ਬਾਈ। ਬਾਕੀ ਸਾਡੇ ਚਾਰ ਸੇਵਾਦਾਰ ਬਾਈ ਪ੍ਰਸ਼ਾਦਾ ਛਕਦੇ ਆ।
ਗਰਮਾ ਗਰਮ ਪਕੌੜਾ ਜੀ, ਗਰਮਾ ਗਰਮ। ਵੀਰੇ
ਆ ਮੁੰਡੇ ਨੇ ਤਿੰਨ ਦਿਨ ਬਹੁਤ ਸੇਵਾ ਕਰੀ ਬਾਈ। ਆ ਸਾਡੇ ਸੇਵਾਦਾਰਾਂ ਨੇ ਬਹੁਤ ਸੇਵਾ ਕਰੀ ਤਿੰਨ ਦਿਨ। ਚਾਚੇ ਸਤਿ ਸ਼੍ਰੀ ਅਕਾਲ ਜੀ। ਆ ਜੱਜੂ ਆ ਜੀ, ਠੀਕ ਹੈ, ਦੇਖ ਲਓ।
ਚੱਲ ਰਹੀ ਸੇਵਾ ਪੂਰੀ ਜੋਰਾਂ ਸ਼ੋਰਾਂ ਨਾਲ।
ਹਾਂ ਪੂਰੀ ਚੱਲ ਰਹੀ ਹੈ। ਰਾਣੇ ਨੂੰ ਮਿਲੋ ਜੀ,
ਉਹ ਸਿਲੰਡਰ ਖਤਮ ਹੋ ਗਿਆ
ਕੱਢੋ ਬਾਹਰ।
ਇਹ ਹੁਣੇ ਆਇਆ ਜੀ ਸੇਵਾ ਦੇ ਨੌ ਮਹੀਨੇ ਲੁਕਦਾ ਇਹ।
ਵਧੀਆ ਵਧੀਆ, ਚੱਲੇ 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 ਕੱਢ। ਹਾਂ, ਹਾਂਜੀ ਬਾਬਾ ਜੀ, ਹਾਂਜੀ ਚੱਲ ਰਿਹਾ।
ਬਹੁਤ ਵਧੀਆ ਸੇਵਾ ਚੱਲ ਰਹੀ ਹੈ ਮਹਾਰਾਜ, ਬਹੁਤ ਵਧੀਆ ਜੀ।
ਹਾਂਜੀ ਮਹਾਰਾਜ ਤੁਸੀਂ ਬੱਲੇ ਪੱਕਾ ਸੇਵਾਦਾਰ ਆ।
ਸੇਵਾਦਾਰ ਪੱਕਾ ਵੀਰੇ, ਸਵੇਰ ਦਾ ਲੱਗਿਆ ਹੋਇਆ ਮੁੰਡਾ।
ਤੀਜਾ ਦਿਨ ਆ ਬਾਈ, ਜਾਮ ਲੱਗ ਗਿਆ, ਲਾਸਟ ਦਿਨ ਆ ਉਹਦਾ ਪ੍ਰੋਗਰਾਮ ਦਾ। ਬਾਕੀ ਦੇਖਦੇ ਹਾਂ ਹੁਣ ਇੱਕ ਅੱਧਾ ਦਿਨ ਰੈਸਟ ਕਰਕੇ ਫਤਿਹਗੜ੍ਹ ਸਾਹਿਬ ਚੱਲਾਂਗੇ ਬਾਈ। ਲੱਕੀ ਚਾਚਾ ਮਾਰੋ ਮਾਰ ਲੱਗਿਆ ਅੱਜ।
ਚਾਹ ਪਕੌੜਾ ਜੀ,
ਗਰਮਾ ਗਰਮ ਪਕੌੜਾ ਜੀ।
ਪੀਏ ਸਾਹਿਬ ਜੀ, ਕੀ ਹਾਲ ਆ ਜੀ? ਹਾਏ ਓਏ ਵਾਹ ਮੇਰੇ ਓਏ। ਹਾਂਜੀ ਦੁਕਾਨ ਜੀ, ਮਿਸਤਰੀ ਜੀ, ਫੋਰਮੈਨ ਜੀ, ਕੀ ਹਾਲ ਆ ਜੀ?
ਬਾ ਵਧੀਆ ਜੀ।
ਚੱਲ ਰਿਹਾ ਕੰਮ?
Don blogger ਬਣਾ ਰਹੇ।
ਜਾਮ ਬਹੁਤ ਲੱਗਦਾ ਜੀ।
ਉਧਰ ਜਿਹੜੀ ਮਰਜ਼ੀ ਪਾ ਲੈ ਯਾਰ, ਸਾਨੂੰ ਉੱਧਰ ਸਪਲਾਈ ਦਾ ਔਖਾ ਹੁੰਦਾ।
ਉਹ ਮੈਂ ਉਹ ਲੈ ਕੇ ਆਇਆ, ਕੈਨੀ ਲੈ ਕੇ ਆਇਆ, ਕੈਨੀ ਲੈ ਕੇ ਆਇਆ।
ਹੈ ਕਿੰਨੀ ਕੁ ਸਪਲਾਈ ਪਹੁੰਚਦੀ ਨਹੀਂ ਹੈ ਨਾ, ਸਪਲਾਈ ਟਾਈਮ
ਉਹ ਦੇਖੀ ਦੇਖੀ ਬੰਦਾ ਹੀ ਕੈਨੀ ਲੈ ਕੇ ਆ ਗਿਆ ਨਾ।
ਟੂਲ ਟੈਕਸ ਲੱਗਦਾ ਕਿ ਬਈ।
ਉਹਨਾਂ ਨੂੰ ਕਾਇ ਮੜਾ ਕੇ ਖਿੱਚ ਕੇ ਰੱਖ ਕਮਰਾ ਨੂੰ।
ਠੀਕ ਆ। ਬਾਕੀ ਜੀ ਦੇਖਦੇ ਹਾਂ ਹੁਣ ਥੋੜੇ ਟਾਈਮ ਤੱਕ। ਚੇਅਰਮੈਨ ਸਰਪੰਚ, ਚੱਲਦਾ ਕੰਮ ਪੂਰਾ?
ਇਹ ਲੰਗਰ ਚ ਮਾੜਾ ਮੋਟਾ ਇੱਧਰ ਖਾਣਾ ਆ ਅੱਠੋ ਅੱਠ।
ਪੂਰਾ ਕੰਮ ਚੱਲਦਾ।
ਉਹ ਬੋਲੇ ਭਾਈ, ਅਸੀਂ ਗਲਤੀ ਹੋਈ ਕੋਈ ਸੱਤ।
ਉਹ ਬੰਦਾ ਹੈਗਾ ਮਸ਼ੀਰ ਆ, ਬੰਦਾ ਰਾਹੋਂ ਦਾ, ਉਹ ਨਵੇਂ ਸ਼ਹਿਰ ਦਾ।
ਸੁਨੀਲ, ਆਪਣਾ ਐਡਰੈਸ ਦੱਸ ਦੇ, ਤੈਨੂੰ ਕੰਮ ਬਹੁਤ ਆਉਣਾ।
ਵੀਰੇ, ਨਾਮ ਮੇਰਾ ਸੁਨੀਲ ਕੁਮਾਰ, ਮਾਛੀਵਾੜਾ ਸਾਹਿਬ ਤੋਂ ਆ, ਬੜੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਰਹਿਣੇ ਵਾਲਾ ਮੈਂ। ਹਲਵਾਈ, ਜਿਹੋ ਜਿਹਾ ਮਰਜੀ ਵਿਆਹ ਸ਼ਾਦੀ ਦਾ ਕੰਮ, ਜਿਹੋ ਜਿਹਾ ਮਰਜੀ ਮਠਿਆਈ ਦਾ ਬਣਵਾਓ ਭਾਜੀ ਘਰ ਵਿੱਚ।
ਐਡਰੈਸ ਬੋਲ, address, phone number
Address phone number ਸਤਾਨਵੇਂ ਸੱਤ ਛਿਆਨਵੇਂ ਤਿਰਾਨਵੇਂ ਸੱਤ ਤੇਤੀ, ਸਤਾਨਵੇਂ ਸੱਤ ਛਿਆਨਵੇਂ ਤਿਰਾਨਵੇਂ ਸੱਤ ਤੇਤੀ, ਮਾਛੀਵਾੜਾ ਸਾਹਿਬ।
ਦੁਬਾਰਾ ਫੇਰ। ਬਾਈ ਲੰਬੜਦਾਰ ਦਾ ਵੀ ਕੰਮ ਕਰਿਆ ਨੇ ਸਰਨੀ ਤੇ ਉਧਰ ਘੁੰਮਦੇ ਤੇ ਮੁੰਡੇ ਦਾ ਵਿਆਹ ਦਾ ਕੰਮ ਕਰਿਆ ਤਾ, ਤਾਂ ਹੀ ਬਹੁਤ ਵਧੀਆ ਹਲਵਾਈ ਲੱਗਿਆ ਬਾਈ ਸਾਨੂੰ ਤੇ ਫੱਟੇ ਚੱਕ ਤੇ। ਤੁਸੀਂ ਵੀ ਕੋਈ ਲਾਈਨਾਂ ਬੋਲੋ ਜੀ ਕਿ ਤੁਹਾਡੀ ਬੱਸ ਕਿ ਤੁਹਾਡੀ ਬੱਸ ਕਰਾ ਦੀ।
ਬਸ ਜੀ ਠੀਕ ਹੈ ਜੀ, ਸਾਡਾ ਠੇਕੇਦਾਰ ਕਹਿਤਾ ਇੰਨੀ ਕੀ ਗੱਲ ਬਹੁਤ ਹੈ, ਅਸੀਂ ਉਹਦੇ ਨਾਲ ਨਾਲ ਲਾ।
ਠੇਕੇਦਾਰ ਕਾ ਬੰਦੀ ਹੈ।
ਹਾਂ, ਠੇਕੇਦਾਰ ਜਿੱਥੇ ਉੱਥੇ।
ਤੂੰ ਦਿਹਾੜੀ ਪਰ ਆ?
ਮੈਂ ਬਾਈ ਠੇਕੇਦਾਰ ਦਾ ਬੰਦਾ ਦਿਹਾੜੀ ਤੇ ਆ ਮੈਂ ਠੇਕੇਦਾਰ ਕੋਲ।
ਕਿੰਨੀ ਦਿਹਾੜੀ ਆ?
ਦਿਹਾੜੀ ਦੇਖਦੇ ਹੁਣ ਸ਼ਾਮ ਨੂੰ ਕਿੰਨੀ ਕੁ ਦਿੰਦਾ ਠੇਕੇਦਾਰ।
ਕਿਤੇ ਉਹੀ ਦੋ ਢਾਈ ਨਹੀਂ ਕਿ ਦੋ ਢਾਈ ਸੌ ਹੀ ਨਾ ਰਹਿ ਜਵੇ
ਆ ਅੱਜ ਤੀਆ ਦਿਨ ਆ ਬਾਈ ਮੇਰਾ ਠੇਕੇਦਾਰ ਦੇ ਗੱਲ।
ਹਾਂ ਬੱਗਾ ਜੀ, ਓਕੇ ਕੰਮ ਹੈ ਬਾਈ।
ਹੈ।
ਖਿੱਚ ਕੇ ਰੱਖ ਬਾਈ ਕੰਮ, ਖਿੱਚ ਕੇ। ਬਾਪੂ ਆ ਗਿਆ ਸ਼੍ਰੀ ਚਮਕੌਰ ਸਾਹਿਬ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਤਾਂ ਨਗਰ ਕੀਰਤਨ ਦੀ ਹੋ ਗਈ ਸਮਾਪਤੀ। ਬਾਈ ਚਮਕੌਰ ਸਾਹਿਬ ਗਏ ਤੇ ਨਗਰ ਕੀਰਤਨ ਦੇ ਵਿੱਚ ਸਭਾ ਚ ਹਰ ਸਾਲ ਬਾਈ ਜਹਾਜ਼ ਜਾਂਦਾ ਫੁੱਲਾਂ ਦਾ।
ਜਾ ਕੋਲ ਚੱਲ ਜਾ, ਉਹ ਕੋਲ ਚੱਲ ਜਾ, ਕੋਲ ਲੰਘ ਮੋੜ ਕੇ ਲਿਆਉਂਗਾ। ਚਾਰ ਦਿਨ ਤੇ ਜਾ ਕੇ ਸੁਣਾ ਇੱਧਰ ਨੂੰ ਬੁਲਾਏ ਵਰਖਾ ਕਰਨੀ ਜੇ ਕਿਤੇ ਬਾਪੂ ਨੇ ਅੱਜ ਇੱਧਰ ਨੂੰ ਕਰਨੀ, ਸੈਲਰ ਕਰੀ ਨੂੰ ਅੱਜ।
ਚਾਚੀ ਕਿੱਧਰ ਨੂੰ ਕਰਨੀ? ਅੱਛਾ, ਇੱਧਰ ਗਿਆ ਉੱਚਾ ਕਿਹੜਾ?
ਗੁਰੂ ਘਰ ਦੀ ਸੇਵਾ ਚੱਲ ਰਹੀ ਹੈ ਜੀ ਪੂਰੀ।
ਹਾਂਜੀ।
ਹਾਂ, ਕਿਰਪਾ ਬਾਬੇ ਗੁਰੂ ਨਾਨਕ ਦੀ, ਬਾਬੇ ਗੁਰੂ ਦੀ।
ਚਮਕੌਰ ਸਾਹਿਬ ਕਿੰਨਾ ਕੁ ਇਕੱਠ ਦਾ?
ਬਹੁਤ ਕਰਦਾ।
ਕਿੰਨੇ ਘੰਟੇ ਨਗਰ ਕੀਰਤਨ ਰਿਹਾ ਤੇਰਾ?
ਨਗਰ ਕੀਰਤਨ ਕਿਤੇ ਦੋ ਵਜੇ ਨਿਬੜਿਆ,
ਸਵੇਰੇ ਕਿੰਨੇ ਵਜੇ ਸ਼ੁਰੂ ਹੋਇਆ?
ਦਸ ਵਜੇ।
ਬਾਈ ਦਸ ਵਜੇ ਨਗਰ ਕੀਰਤਨ ਸ਼ੁਰੂ ਹੋਇਆ ਤਾਂ ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਨ ਤਾਂ ਚਮਕੌਰ ਸਾਹਿਬ ਹਰ ਸਾਲ ਬਾਈ ਜਹਾਜ਼ ਜਾਂਦਾ ਸਾਡਾ।
ਹਾਂ ਹਾਂਜੀ ਹਾਂਜੀ, ਚਲੋ ਬਾਬੇ ਦੀ ਕਿਰਪਾ ਚਾਹੀਦੀ ਹੈ।
ਬਾਕੀ ਬਾਪੂ ਅੱਜ ਗਿਆ। ਹਾਂਜੀ, ਬਾਪੂ ਦੀ ਡਿਊਟੀ ਦੀ।
ਹਾਂ, ਜੋ ਸੇਵਾ ਲਾਤੀ ਸਾਨੂੰ ਮਨਜ਼ੂਰ ਹੈ।
ਹਾਂ, ਬਾਕੀ ਇੱਧਰ ਬਾਈ ਦੋ ਦਿਨ ਬਾਬੇ ਪੂਰਾ ਧੱਕਾ ਪਿਆ ਬਹੁਤ, ਦੇਖਿਆ ਹੀ ਆ ਤਾਂ।
ਹਾਂ ਹਾਂ ਹਾਂ, ਬਹੁਤ ਵਧੀਆ ਸੇਵਾ ਤਾਂ ਸੇਵਾ ਹੀ ਹੈ, ਸੇਵਾ ਨਾਲੇ ਮੇਵਾ।
ਆ ਬਾਈ ਵੀ ਸ਼ਾਮਲ ਰਹੇ ਅੱਜ ਸਾਡੇ ਵਿੱਚ।
ਹਾਂਜੀ,
ਫੁੱਲਾਂ ਵਾਲਾ ਜਹਾਜ਼ ਭਾਈ ਆ ਤਾਂ। ਹਾਂ ਬਾਈ ਟਿੰਬੇ, ਕੱਲ ਨਾਲੋਂ ਇਕੱਠ ਜ਼ਿਆਦਾ ਅੱਜ ਬਾਈ,
ਬਹੁਤ ਆਈ, ਬਹੁਤ ਬਹੁਤ।
ਬਹੁਤ ਧੱਕਾ ਪਿਆ ਹਨਾ।
ਰੋਕ ਕੇ ਜੀ ਬਾਬਾ ਜੀ, ਰੋਕ ਕੇ ਜੀ, ਬ੍ਰੈਡ ਰੋਕ ਕੇ ਜੀ,
ਬਾਕੀ ਬਾਈ ਪੈਪ ਖੋਲਤੇ ਸੀ, ਸਾਡਾ ਦਿਲ ਤਾਂ ਲੱਗਣਾ ਨਹੀਂ ਅੱਜ ਘਰਾਂ ਜਾ ਕੇ।
ਬ੍ਰੈਡ ਛੱਕ ਕੇ ਜੀ।
ਬਾਕੀ ਸ਼ਾਮ ਦਾ ਟਾਈਮ ਹੋ ਗਿਆ ਬਾਈ।
ਹਾਂਜੀ ਬਾਬਾ ਜੀ,
ਚਾਹ ਪਾਓ ਜੀ ਬਾਬਾ ਜੀ ਨੂੰ, ਚਾਹ ਪਾਓ ਜੀ। ਜਗ੍ਹਾ ਕੱਲ ਨਾਲ ਬਾਈ ਇਕੱਠ ਅੱਜ ਜ਼ਿਆਦਾ ਦਾ।
ਵਾਹ, ਅੱਜ ਜ਼ਿਆਦਾ ਫਿਰ ਸੰਗਤ ਅੱਜ ਸ਼ਹੀਦੀ ਜੋੜ ਮੇਲੇ ਦਾ ਦਿਨ ਤਾਂ ਲਾਸਟ ਦਿਨ ਤਾਂ ਅੱਜ ਨਾ ਅੱਜ ਤੇ ਸਭਾ ਦਾ ਸ਼ਹੀਦੀ ਦਾ, ਤੇ ਤਾਂ ਕਰਕੇ ਬਾਕੀ ਆਪਾਂ ਨੇ ਕੰਮ ਨਿਬੜੇ ਸਾਰਾ ਸਾਫ ਸਫਾਈ ਕਰਕੇ ਜਾਣਾ।
ਹਾਂ, ਅੱਜ ਊਣੀ ਜੀ ਲੱਗਣਾ ਯਾਰ ਜੀ, ਅੱਜ ਊਣੀ ਜੀ ਲੱਗਣਾ, ਹਨੇਰੇ ਮਾ ਚਲੇ ਜਾਣਾ ਰੋਸ਼ਨੀ ਤੇ
ਡਿਸਪੋਜ਼ਲ ਜਿੰਨਾ ਵੀ ਗਿਰਿਆ ਹੋਇਆ ਜਾਂ ਹੋਰ ਆ ਰਾਤ ਨੂੰ ਹੀ ਲੱਗਣਾ ਨਾ, ਫਿਰ ਗੱਤੇ ਗੁੱਤੇ ਕੱਲ੍ਹ ਨੂੰ ਪਾਉਣੇ, ਇੱਥੇ ਹੀ ਪੈ ਜਿਓ ਫਿਰ।
ਪਾਉਂਗੇ।
ਤਿੰਨ ਦਿਨ ਹੋ ਗਏ ਬਾਈ ਸਾਡਾ ਟਿਕਾਣਾ ਉਰੀ ਉਰੀ ਸੌਂਦੇ ਆ।
ਹਾਂ, ਉੱਨੀ ਤਰੀਕ ਦੇ ਸੌਣ ਲੱਗ ਗਏ ਬਾਈ।
ਹਾਂ, ਉੱਨੀ ਦੇ ਇੱਕ ਦਿਨ ਪਹਿਲਾਂ ਹੀ ਲੱਗ ਗਏ ਹਨਾ।
ਬਾਈ ਜੱਗੇ ਚਾਹ ਪਿਲਾ ਗਿਆ। ਹਾਂਜੀ
ਸੇਵਾਦਾਰਾਂ ਨੂੰ ਬੁਲਾ ਦੇ ਸਾਰਿਆਂ ਨੂੰ, ਸਾਰਿਆਂ ਨੂੰ ਦਿਖਾ ਦੇ ਸੇਵਾ।
ਬਾਈ, ਪੂਰੀ ਸੇਵਾ ਚੱਲਦੀ ਹਜੇ ਵੀ। ਬਾਬੇ ਘੰਟਾ ਲੱਗ ਜੂਗਾ,
ਡੇਢ ਘੰਟਾ।
ਇੰਨਾ ਟਾਈਮ ਲੱਗੂਗਾ ਜੇ। ਬਹੁਤ ਮਾਲ ਪਿਆ ਬਾਬੇ। ਚੰਨੀ ਬਾਈ ਆਏ ਪਏ ਬਾਈ ਹੈ, ਸੇਵਾ ਜਾ ਚੰਨੀ।
ਸੇਵਾ ਜਾ ਵੀਰੇ।
ਆ ਬਰਾਜ ਬੇਲੀ ਕਰੋ ਵੀਰ ਜੀ, ਉਹ ਢੱਕਣ ਲੜਾਇਆ ਢੱਕਣ, ਉਹ ਢੱਕਣ ਚੱਕਦਾ ਵੀਰੇ, ਢੱਕਣ ਚੱਕਦਾ ਉੱਤੇ ਥੱਲੇ ਰੱਖ ਢੱਕਣ।
ਹਲਵਾਈ ਨੇ ਹਰੀ ਲਿਆਤੀ ਅੱਜ।
ਜਾਂ ਬੱਲੇ ਬੱਲੇ ਕਰਾਤੀ ਅੱਜ ਵੀਰੇ। ਗਿੰਦੂ ਵੀਰੇ ਆ ਰੱਖ ਕੇ ਆ ਜੁੱਤੀਆਂ ਭਾਈ ਰਹਿਣ ਦੇ ਬੇਬੇ ਦੀ ਗੱਲ।
ਪੰਜ ਗਿਆ ਲਾ ਦਿਹਾੜੀ ਲੈ ਲਈ ਆਪਣੀ।
ਮੈਨੂੰ ਬਾਈ ਤੇਤੇ ਲੈਣੀ ਮੈਂ ਦਿਹਾੜੀ ਵੀ ਉਹ ਤਾਂ ਨਹੀਂ ਲੈਣੀ ਹੈਗੀ।
ਸੁਨੀਲ ਸੁਨੀਲ ਦੋ ਢਾਈ ਸੌ ਰੁਪਏ ਦੇਣੀ ਆ, ਦੋ ਢਾਈ ਸੌ ਦੇ ਕੰਮ ਕਰਦਾ, ਸ਼ਾਮ ਦੀ ਘੁਮਾਉਂਦਾ।
ਦੋ ਢਾਈ ਸੌ ਰੁਪਏ, ਹਾਂ ਦੋ ਢਾਈ ਸੌ ਬਸ।
ਬਾਕੀ ਬਾਈ ਸ਼ਾਮ ਦਾ ਟਾਈਮ ਹੋ ਗਿਆ, ਅੱਧੇ ਪੌਣੇ ਘੰਟੇ ਤੱਕ
ਆਹ ਚਾਮ ਕਿੱਦਾਂ ਝੂਠ ਕੇ ਸਰਵਰ।
ਸਮਾਪਤੀ ਹੋ ਜਣੀ। ਬਾਕੀ ਹਾਂ ਬੋਲੋ, ਜਲਦੀ ਬੋਲੋ। ਬ੍ਰੈਡਿੰਗ ਕੱਢੀ, ਤੇਰੀ ਵੀ ਦਿਹਾੜੀ ਆ, ਤੇਰੀ ਵੀ ਦਿਹਾੜੀ।